ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਕੋਠੀ ਲੈ ਕੇ ਆਏ ਆ, ਜੋ ਕਿ ਇੱਕ ਪੁਰਾਣਾ ਫਾਰਮ ਹਾਊਸ ਸੀਗਾ, ਜੋ ਬਾਈ ਹੋਰਾਂ ਨੇ ਰੈਨੋਵੇਟ ਕਰਕੇ ਤੇ ਬਿਨਾ ਕਿਸੇ Architect ਦੀ ਮਦਦ ਨਾਲ ਆਪਦੇ ਹਿਸਾਬ ਨਾਲ ਪੂਰੀ ਚੀਜ਼ ਤਿਆਰ ਕੀਤੀ ਹੈ। ਤੁਹਾਨੂੰ ਪੂਰੀ ਕੋਠੀ ਵਿਖਾਵਾਂਗੇ, ਮਾੜੀ ਮੋਟੀ ਮੇਰੇ ਮਗਰ ਵੇਖ ਵੀ ਸਕਦੇ ਹੋ ਤੇ ਉਹਦੇ ਨਾਲ ਨਾਲ ਹੀ ਘਰ 'ਚ ਜੋ ਜੋ ਚੇਂਜਸ ਕੀਤੇ ਆ, ਜੋ ਜੋ ਚੀਜ਼ਾਂ ਨਵੀਆਂ ਬਣਾਈਆਂ ਨੇ, ਬਾਈ ਜਗਦੇਵ ਹੋਰਾਂ ਨਾਲ ਸਾਰੀ ਗੱਲਬਾਤ ਕਰਾਂਗੇ ਤੇ ਪੂਰੀ ਚੀਜ਼ ਵਿਖਾਵਾਂਗੇ। ਆਓ ਵਿਖਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜਗਦੇਵ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਪਹਿਲਾਂ ਤਾਂ ਮੈਨੂੰ ਆਹ ਦੱਸੋ, ਜਿਹੜਾ ਆਪਣਾ ਪੂਰਾ ਏਰੀਆ ਘਰ ਦਾ ਹੈਗਾ ਆਹ।
ਹਾਂਜੀ ਬਾਈ।
ਬਾਈ, ਘਰ ਦਾ ਨਕਸ਼ਾ ਕਿੱਥੋਂ ਬਣਵਾਇਆ ਸੀਗਾ ਜਾਂ ਆਪ ਹੀ ਸਾਰਾ ਕੁਝ ਕਰਿਆ ਸੀਗਾ?
ਨਹੀਂ ਵੀਰੇ, ਪੁਰਾਣਾ ਆਪਣਾ ਪਹਿਲਾਂ ਬਣਿਆ ਹੋਇਆ ਸੀ ਥੱਲੇ ਘਰ।
ਠੀਕ ਹੈ ਬਾਈ।
ਤੇ ਉੱਪਰ ਦਾ ਪੋਰਸ਼ਨ ਆਪਣਾ ਫੈਮਿਲੀ ਰਿਲੇਸ਼ਨ ਹੈ ਬਾਈ ਜਗਦੇਵ ਨਾਲ।
ਠੀਕ ਹੈ ਬਾਈ।
ਤੇ ਬਾਈ ਨਾਲ ਹੀ ਆਪਾਂ ਕੰਸਲਟ ਕੀਤਾ ਸੀ, ਬਾਈ ਵੀ ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਆਪਦੇ ਹਿਸਾਬ ਨਾਲ ਬਣਾ ਲਿਓ।
ਠੀਕ ਹੈ
ਤੇ ਕੋਈ Architect ਨਹੀਂ ਲਾਇਆ ਆਪਾਂ, ਬਾਈ ਜਗਦੇਵ ਨੇ ਆਪਦੇ ਹਿਸਾਬ ਨਾਲ ਹੀ, ਆਪਦੇ ਦਿਮਾਗ ਨਾਲ ਹੀ ਸਾਰਾ ਕੁਝ ਬਣਾਇਆ। ਤੁਸੀਂ ਦੇਖ ਸਕਦੇ ਹੋ ਜਿੰਨਾ ਸੋਹਣਾ ਬਣਾਇਆ, ਜੋ ਵੀ ਬਣਾਇਆ ਉਹ ਤੁਸੀਂ ਦੱਸ ਹੀ ਰਹੇ ਹੋ।
ਤਾਂ ਜਗਦੇਵ ਬਾਈ, ਮੈਨੂੰ ਆਹ ਦੱਸੋ ਬਈ, ਕਿੱਥੋਂ ਡਿਜ਼ਾਈਨ ਦਾ ਸੋਚਿਆ ਵੀ ਆਪਾਂ ਘਰ ਨੂੰ ਕਿਵੇਂ ਰੈਨੋਵੇਟ ਕਰਨਾ ਹੈ, ਕੀ ਚੀਜ਼ ਕਰਨੀ ਹੈ, ਕੀ ਖਿਆਲ ਆਇਆ, ਕਿੱਥੋਂ ਆਪਾਂ ਚੀਜ਼ਾਂ ਹੈ ਨਾ ਵੀ ਤੁਸੀਂ ਚਲੋ ਤੁਹਾਨੂੰ ਇੰਨੇ ਸਾਲ ਦਾ ਐਕਸਪੀਰੀਅੰਸ ਵੀ ਹੈਗਾ, ਆਪਾਂ ਮੰਨਦੇ ਆ ਨਾ ਵੀ ਬਹੁਤ ਘਰ ਬਣਾਏ ਆ, ਨਵੇਂ ਨਵੇਂ ਡਿਜ਼ਾਈਨ ਦੇ ਘਰ ਵੀ ਬਣਾਏ ਹੋਏ ਆ, ਪਰ ਫਿਰ ਵੀ ਕਈ ਵਾਰ ਨਾ ਮੈਨੂੰ ਇਹੀ ਲੱਗਦਾ ਵੀ ਆਪਾਂ ਨੂੰ ਕੋਈ ਇੱਕਦਮ ਆ ਕੇ ਕਹਿ ਦੇ ਬਈ ਯਾਰ ਘਰ 'ਚ ਆਹ ਚੇਂਜ ਕਰਨਾ ਹੈ, ਆਪਦੇ ਹਿਸਾਬ ਨਾਲ ਕਰਨਾ ਹੈ ਨਾ, ਤੇ ਜਦੋਂ ਬੰਦੇ ਨਾਲ ਜਿਵੇਂ ਬਾਈ ਨੇ ਕਿਹਾ ਵੀ ਫੈਮਿਲੀ ਰਿਲੇਸ਼ਨ ਹੈਗੇ ਤੁਹਾਡੇ ਨਾਲ ਹੈ ਨਾ, ਵੀ ਆਪਣੇ ਤੇ ਵੱਡੀ ਜ਼ਿੰਮੇਵਾਰੀ ਵੀ ਆਪਾਂ ਨੂੰ ਫੀਲ ਹੁੰਦੀ ਹੈ। ਤਾਂ ਬਾਈ ਮਾੜਾ ਮੋਟਾ ਕੀ ਖਿਆਲ ਆਇਆ ਯਾਰ ਵੀ ਆਪਾਂ ਚੀਜ਼ ਕਿਵੇਂ ਵਧੀਆ ਬਣਾਵਾਂਗੇ?
ਇਹ ਦੇਖੋ ਬਾਈ ਜੀ, ਜਿੱਦੇ ਪਹਿਲੇ ਦਿਨ ਸਾਨੂੰ ਇਹਨਾਂ ਨੇ ਬੁਲਾਇਆ, ਉਸ ਦਿਨ ਤਾਂ ਇਹਨਾਂ ਨੇ ਇੱਕ ਵਾਰ ਆਖਿਆ ਸੀ ਵੀ ਆਪਾਂ ਛੋਟਾ ਜਿਹਾ ਪੋਰਸ਼ਨ ਬਣਾਉਣਾ, ਇੱਕ ਉੱਤੇ ਮੰਨ ਲਓ ਵੀ ਰੂਮ ਬਣਾਉਣਾ ਸੀ, ਇੱਕ ਬਾਥਰੂਮ ਅਟੈਚ ਬਣਾਉਣਾ ਸੀ, ਬਸ ਇੰਨਾ ਹੀ ਕੰਮ ਕਰਨਾ ਸੀ ਉੱਪਰ ਦਾ।
ਠੀਕ ਹੈ ਬਾਈ। ਠੀਕ ਹੈ ਜੀ।
ਫਿਰ ਦੇਖੋ ਬਾਈ ਜੀ, ਕਰਦੇ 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 ਇਹਨਾਂ ਨੂੰ ਅਸੀਂ ਆਖਿਆ ਵੀ ਉੱਪਰ ਯਾਰ ਵੀ ਐਡਾ ਮਕਾਨ ਜਦੋਂ ਥੱਲੇ ਬਣਿਆ ਹੋਇਆ, ਐਡੀ ਕੋਠੀ ਦੇ ਉੱਤੇ ਜੇ ਇੱਕ ਮਕਾਨ ਬਣੇ ਤਾਂ ਸੋਹਣਾ ਨਹੀਂ ਲੱਗਦਾ।
ਠੀਕ ਹੈ ਬਾਈ।
ਤੇ ਇੱਕ ਤੋਂ ਦੋ ਕਰ ਲਿਆ, ਦੋਵਾਂ ਤੋਂ ਲੋਬੀ ਬਣਾ ਲਈ ਜੀ।
ਅੱਛਾ। ਠੀਕ ਹੈ ਜੀ।
ਲੋਬੀ ਤੋਂ ਜੀ ਆ ਤੁਸੀਂ ਦੇਖੋ ਫਿਰ ਪੂਰਾ ਹੀ ਕਰਤਾ ਜੀ।
ਠੀਕ ਹੈ ਬਾਈ। ਬਾਈ ਆ ਪੂਰੇ ਪਲੋਟ ਦਾ ਏਰੀਆ ਕਿੰਨਾ ਹੈਗਾ ਤੇ ਘਰ ਕਿੰਨੇ ਏਰੀਆ 'ਚ ਬਣਾਇਆ ਹੋਇਆ?
ਇਹ ਜੀ ਅੱਧਾ ਕਿੱਲਾ ਵਗਲਿਆ ਜੀ ਇਹਨਾਂ ਨੇ।
ਠੀਕ ਹੈ ਜੀ।
ਵੈਸੇ ਤਾਂ ਕਿੱਲਾ ਹੀ ਮੰਨ ਲਓ ਵੀ ਬਾਹਰਲੀ ਸਾਈਡ ਜਗ੍ਹਾ ਕੁਛ ਰੱਖ ਰੱਖੀ ਹੈ।
ਠੀਕ ਹੈ ਜੀ।
ਤੇ ਅੱਧੇ ਕਿੱਲੇ ਦੇ ਵਿੱਚ ਹੈਗੇ ਜੀ, ਇਹ 50 ਬਾਈ 40 ਦਾ ਮਕਾਨ ਹੈ ਜੀ। ਨੀਚੇ ਦਾ ਏਰੀਆ ਹੋ ਗਿਆ ਜੀ ਤੇ ਉੱਪਰ ਦਾ 2300 ਸਕੁਅਰ ਫੁੱਟ ਉੱਪਰ ਦਾ ਹੋ ਗਿਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਉਦੋਂ ਉੱਤੇ ਤੁਸੀਂ ਦੇਖ ਰਹੇ ਹੋ ਜੀ ਪੌੜੀ ਵਾਲਾ ਹੈ ਤੇ ਟੈਂਕੀ ਵਾਲਾ ਹੈ।
ਠੀਕ ਹੈ ਬਾਈ।
ਉਹ ਹੋ ਗਿਆ ਜੀ, ਸਾਰਾ ਕੁੱਲ ਮਿਲਾ ਕੇ 5000 ਸਕੁਅਰ ਫੁੱਟ ਏਰੀਆ ਜੀ।
ਠੀਕ ਹੈ ਬਾਈ। ਬਾਈ, ਆਪਾਂ ਜਿਵੇਂ ਘਰ ਵੇਖੀ ਜਾਂਦੇ ਨਾ, ਵੀ ਮੈਂ ਪਿੱਛੋਂ ਸਾਹਮਣੇ ਰੋਡ ਤੋਂ ਆ ਰਿਹਾ ਸੀ ਨਾ, ਇੱਕ ਤਾਂ ਫਾਰਮ ਹਾਊਸ ਪੂਰਾ ਘਰ ਜਮਾਂ ਸੜਕ ਤੇ ਬਣਿਆ ਹੋਇਆ ਪਿੰਡ ਦੀ ਹੈ ਨਾ, ਫਿਰਨੀ ਤੇ ਉਹ ਬਾਹਰ ਜਾ ਕੇ। ਮੈਨੂੰ ਆਹ ਦੱਸੋ ਹੈ ਨਾ ਵੀ ਪਿੱਛੋਂ ਉਦੋਂ ਵੀ ਵੇਖ ਕੇ ਮੈਨੂੰ ਲੱਗਿਆ ਯਾਰ ਵੀ ਇੱਕ ਘਰ 'ਚ ਕੁਝ ਅਲੱਗ ਕੀਤਾ ਹੋਇਆ ਹੈ, ਗੁਲਾਈ ਗਲੋਈ ਜੀ ਬਹੁਤ ਜ਼ਿਆਦਾ ਕੀਤੀ ਹੋਈ ਹੈ। ਤੇ ਕੀ ਖਿਆਲ ਆਇਆ ਹੈ ਨਾ ਵੀ ਆਪਾਂ ਯਾਰ ਵੀ ਪੂਰਾ ਜਿਵੇਂ ਸਿੰਪਲ ਮਾਡਰਨ ਟਾਈਪ ਨਾ ਬਣਾ ਕੇ ਵੀ ਕਲਾਸੀਕਲ ਲੁੱਕ 'ਚ ਵੀ ਆਹੀ ਚੀਜ਼ ਕਰਨੀ ਹੈ ਆਪਾਂ, ਗਲਾਈ ਗਲੂਈ ਐਂ ਲੈ ਕੇ ਆਣੀ ਹੈ, ਵੀ ਤੁਹਾਨੂੰ ਪਹਿਲਾਂ ਕਦੇ ਇਹੋ ਜਿਹਾ ਡਿਜ਼ਾਈਨ ਬਣਾਇਆ ਸੀਗਾ ਜਾਂ ਬਈ ਆਪ ਹੀ ਸਭ ਕੁਝ ਡਿਜ਼ਾਈਨ ਕਰਿਆ ਹੈਗਾ?
ਇਹ ਦੇਖੋ ਬਾਈ ਜੀ, ਹੁਣ ਤੁਹਾਨੂੰ ਪਤਾ ਹੀ ਹੈ ਵੀ ਹੁਣ ਕਲਾਸੀਕਲ ਲੁੱਕ ਦੇ ਜ਼ਿਆਦਾ ਚੱਲ ਰਹੇ ਜੀ ਮਕਾਨ।
ਹਾਂਜੀ।
ਤਾਂ ਇਹ ਇੱਕ ਮੇਰੇ ਵਾਸਤੇ ਚੈਲੰਜ ਹੀ ਸੀਗਾ ਜੀ ਇੱਕ ਤਰੀਕੇ ਦਾ।
ਠੀਕ ਹੈ ਬਾਈ।
ਜਦੋਂ ਮਕਾਨ ਮਾਲਿਕ ਨੇ ਸਾਰਾ ਕੁਝ ਜਦੋਂ ਆਪ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਰੱਖਤੀ ਸੀ ਜੀ, ਤਾਂ ਇਹਨੂੰ ਇਹ ਨਵੀਂ ਤਰੀਕੇ ਦੀ ਲੁੱਕ ਦੇਣੀ ਸੀ ਜੀ।
ਹਾਂਜੀ। ਠੀਕ ਹੈ ਬਾਈ।
ਤਾਂ ਇਹਦੇ ਵਿੱਚ ਹੌਲੀ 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 ਕਰਕੇ ਦਿਮਾਗ ਲਾ ਕੇ ਜੀ ਸਾਰਾ ਕੁਝ ਆਪਦੇ ਤਰੀਕੇ ਨਾਲ ਬਣਾਇਆ ਜੀ।
ਠੀਕ ਹੈ ਬਾਈ।
ਇੱਕ ਜੀ ਇਵੇਂ ਮੰਨ ਲਓ ਨੀਚੇ ਦਾ ਸੀਗਾ ਜੀ, ਨੀਚੇ ਰਹਿ ਵੀ ਰਹੇ ਸੀਗੇ ਜੀ।
ਅੱਛਾ।
ਜਦੋਂ ਮਕਾਨ ਮਾਲਿਕ ਵਿੱਚ ਰਹਿ ਰਿਹਾ ਸੀ ਤਾਂ ਇਹ ਵੀ ਬਹੁਤ ਵੱਡੀ ਮੰਨ ਲਓ ਸਿਸਟਮ ਸੀਗਾ ਜੀ।
ਸਹੀ ਗੱਲ ਹੈ ਵੀ ਮਕਾਨ ਮਾਲਕ ਵਿੱਚ ਰਹਿ ਰਿਹਾ ਹੋਵੇ ਨਾ ਵੀ ਉਦੋਂ ਘਰ ਨੂੰ ਹਨਾ ਵੀ ਰੀਸਟੋਰ ਕਰਨ ਦਾ ਜਾਂ ਆਪਾਂ ਜਦੋਂ ਰੈਨੋਵੇਟ ਕਰਦੇ ਹਾਂ ਉਦੋਂ ਸਭ ਤੋਂ ਵੱਡਾ ਚੈਲੰਜ ਹੀ ਆਹ ਹੁੰਦਾ ਵੀ ਮੋਸਟਲੀ ਕੇਸਿਸ 'ਚ ਵੀ ਓਨਰ ਘਰ ਦਾ ਵਿੱਚ ਹੀ ਰਹਿ ਰਿਹਾ ਹੁੰਦਾ, ਵੀ ਆਪਣਾ ਕੰਮ ਹੁੰਦਾ ਵੀ ਆਪਾਂ ਆਪਣਾ ਕੰਮ ਵੀ ਵਧੀਆ ਵਧੀਆ ਕਰੀਏ, ਵੀ ਆਪਣਾ ਜਿਹੜੇ ਲੇਬਰ ਹੈਗੀ, ਆਪਣੀ ਟੀਮ ਹੈਗੀ, ਉਹ ਵੀ ਡਿਸਟਰਬ ਨਾ ਹੋਵੇ ਤੇ ਜਿਹੜੇ ਬੰਦੇ ਵਿੱਚ ਰਹੀ ਜਾਂਦੇ ਆ ਵੀ ਉਹਨਾਂ ਨੂੰ ਵੀ ਕੋਈ ਤਕਲੀਫ ਨਾ ਹੋਵੇ ਹਨਾ।
ਹਾਂਜੀ ਹਾਂਜੀ, ਬਾਹਲੀ ਤੋੜ। ਹਾਂਜੀ।
ਤੇ ਉਹ ਕਰਨਾ ਵੀ ਬਹੁਤ ਵੱਡਾ ਚੈਲੰਜ ਹੋ ਜਾਂਦਾ। ਵੀ ਕੀ ਕੀ ਤੁਹਾਨੂੰ ਪ੍ਰੋਬਲਮਸ ਆਈਆਂ ਮਕਾਨ ਬਣਾਉਣ ਲੱਗਿਆ?
ਇੱਕ ਤਾਂ ਬਾਈ ਜੀ ਇਹਦੇ ਵਿੱਚ ਮੰਨ ਲਓ ਤੋੜ ਫੋੜ ਘੱਟ ਕਰਨ, ਘੱਟ ਤੋਂ ਘੱਟ ਕਰੋ। ਇਹਨਾਂ ਨੂੰ ਵੀ ਤੁਹਾਨੂੰ ਪਤਾ ਹੈ ਜੀ, ਹੁਣ ਜਦੋਂ ਘਰ ਦੇ ਵਿੱਚ ਰਹਿ ਰਹੇ ਸੀ ਜੀ ਤੇ ਡੇਲੀ ਦੀ ਇੱਥੇ ਮੰਨ ਲਓ ਸਾਫ਼ ਸਫਾਈ ਵੀ ਨਾਲ ਲੱਗ ਕੇ ਕਰਾਉਣੀ ਪੈਂਦੀ ਸੀ, ਸਾਡੇ ਜਿਹੜੇ ਮਜ਼ਦੂਰ ਹੁੰਦੇ ਸੀ ਜੀ, ਜਿੰਨੀ ਕੋਈ ਤੋੜ ਫੋੜ ਹੁੰਦੀ ਸੀ।
ਹਾਂਜੀ। ਠੀਕ ਹੈ ਬਾਈ।
ਫਿਰ ਦੂਸਰੀ ਗੱਲ ਹੈ ਜੀ, ਇਹਦੇ ਜਿਹੜੇ ਮੰਨ ਲਓ ਨੀਚੇ ਵਾਲੀ ਪਰਦੀ ਸੀਗੀ ਜੀ, ਪਹਿਲਾਂ ਇੱਥੇ ਗ੍ਰਿਲ ਲੱਗੀ ਪਈ ਸੀ ਜੀ ਸਾਰੇ ਦੇ ਉੱਤੇ।
ਠੀਕ ਹੈ ਬਾਈ। ਉਸ ਪਾਸੇ ਬਾਉਂਡਰੀ ਤੇ।
ਹਾਂਜੀ, ਬਾਉਂਡਰੀ ਹੈ ਜਿਹੜੀ, ਇਸ ਦੇ ਉੱਤੇ ਗ੍ਰਿਲ ਲੱਗੀ ਪਈ ਸੀ ਸਾਰੇ ਤੇ ਜੀ।
ਠੀਕ ਹੈ ਬਾਈ।
ਇਹ ਗ੍ਰਿਲ ਤੋੜ ਕੇ ਸਾਰੀ ਗ੍ਰਿਲ ਤੋੜੀ ਜੀ, ਸਾਰੇ ਤੇ ਗ੍ਰਿਲ ਸੀ ਜੀ।
ਅੱਛਾ। ਠੀਕ ਹੈ।
ਗ੍ਰਿਲ ਤੋੜ ਕੇ ਫਿਰ ਇਹਨੂੰ ਕਲਾਸੀਕਲ ਲੁੱਕ ਦਿੱਤੀ ਜੀ, ਗੋਲਾ ਬਣਾਇਆ ਦੇਖੋ ਜੀ। ਫਿਰ ਦੂਸਰੀ ਗੱਲ ਜਿਹੜਾ ਮੰਨ ਲਓ ਗੋਲਾ ਹੈ ਜੀ ਇਹ, ਇਹ ਗੋਲੇ ਦੀ ਤੁਸੀਂ ਦੇਖੋ ਜੀ, ਇਹ ਨਵੀਂ ਖਾਸੀਅਤ ਹੈ, ਇਹ ਬਿਨਾਂ ਪਲਸਤਰ ਵਾਲਾ ਗੋਲਾ ਜੀ।
ਠੀਕ ਹੈ ਬਾਈ। ਅੱਛਾ, ਉਹਦਾ ਕੀ ਹਿਸਾਬ ਹੁੰਦਾ ਬਾਈ?
ਹਾਂਜੀ, ਇਹ ਜੀ POP ਦੇ ਵਿੱਚ ਤਿਆਰ ਕਰਿਆ ਜੀ ਪਹਿਲੀ ਵਾਰ।
ਠੀਕ ਹੈ। ਠੀਕ ਹੈ।
ਪਹਿਲੀ ਵਾਰ ਮੰਨ ਲਓ ਉਵੇਂ ਤਾਂ ਤੁਸੀਂ ਵੇਖੋਗੇ, ਤੁਹਾਨੂੰ ਵੇਖਣ ਨੂੰ ਮਿਲ ਜੂਗਾ ਜੀ, ਅੱਜ ਕੱਲ੍ਹ ਤਾਂ ਹਰ ਬੰਦਾ ਕਰਨ ਲੱਗ ਗਿਆ ਇਹ ਕੰਮ।
ਹਾਂਜੀ।
ਇਹ POP ਵਾਲਾ ਜਿਹੜਾ ਬੰਦਾ ਗੋਲਾ ਬਣਵਾਉਂਦਾ, ਪਹਿਲਾਂ ਕੱਚਾ ਢੂਲੇ ਦੇ ਵਿੱਚ ਜਦੋਂ ਗੋਲਾ ਬਣਵਾਉਂਦਾ ਜੀ, ਉਹ POP ਵਾਲਾ ਮਿਸਤਰੀ ਹੀ ਮੰਨ ਲਓ ਉਹਦਾ ਡਿਜ਼ਾਈਨ ਕਰਕੇ ਦਿੰਦਾ ਜੀ।
ਠੀਕ।
ਇਹ ਖੁਦ ਦਾ ਮੇਰਾ ਕਰਿਆ ਹੋਇਆ ਜੀ, ਆਪ ਨੇ POP ਨਾਲ ਤਿਆਰ ਕਰਿਆ ਜੀ, ਉਸ ਤੋਂ ਬਾਅਦ ਭਰਿਆ।
ਠੀਕ ਹੈ ਬਾਈ। ਠੀਕ ਹੈ।
ਗੋਲੇ ਦੀਆਂ ਤੁਸੀਂ ਕੋਰਾਂ ਧਾਰਾਂ ਦੇਖੋ ਜੀ, ਇੱਕ ਕੋਰ ਉੱਪਰ ਵਾਲੀ ਲਿਪਣੀ ਪਈ ਜੀ ਸਾਨੂੰ, ਬਾਕੀ ਬਿਨਾਂ ਪਲਾਸਟਰ ਵਾਲਾ ਗੋਲਾ ਜੀ।
ਠੀਕ ਹੈ ਬਾਈ। ਬਾਕੀ ਸਾਰਾ ਵਧੀਆ ਕੀਤਾ ਹੋਇਆ।
ਹਾਂਜੀ
ਇੱਕ ਬਈ ਇੱਧਰ ਮੈਂ ਆਹ ਵੇਖ ਰਿਹਾ ਸੀਗਾ ਨਾ ਵੀ ਜਿਹੜਾ ਆਹ ਆਪਣਾ ਗੁਲਾਈ ਚ ਆਹ ਥਰਮਲ ਪਲਾਂਟ ਜਿਹਾ ਬਣਾ ਰੱਖਿਆ ਬਠਿੰਡੇ ਵਾਲਾ।
ਹਾਂਜੀ।
ਠੀਕ ਹੈ, ਆਹ ਬਈ ਕੀ ਚੀਜ਼ ਹੈਗੀ ਆ?
ਇਹ ਬਾਈ ਜੀ ਇੱਥੇ ਥੱਲੇ ਪਹਿਲਾਂ ਪੌੜੀ ਚੜੀ ਪਈ ਸੀਗੀ ਜੀ, ਥੱਲੇ ਨੀਚੇ ਦੀ ਪੌੜੀ ਚੜੀ ਹੋਈ ਹੈ ਜੀ।
ਅੱਛਾ, ਗੋਲ ਪੌੜੀ ਚੜੀ ਸੀਗੀ।
ਹਾਂਜੀ, ਗੋਲ ਪੌੜੀ ਚੜੀ ਸੀ।
ਠੀਕ ਹੈ।
ਫਿਰ ਮਕਾਨ ਮਾਲਿਕ ਨੇ ਤਾਂ ਵਿਚਾਰੇ ਨੇ ਸਾਨੂੰ ਕੁਝ ਨਹੀਂ ਕਿਹਾ। ਅਸੀਂ ਆਖਿਆ ਵੀ ਉੱਪਰ ਵਾਸਤੇ ਜਦੋਂ ਇੰਨਾ ਏਰੀਆ ਛੱਤਿਆ ਜੀ, ਤਾਂ ਮੰਨ ਲਓ ਵੀ ਉੱਪਰ ਵਾਸਤੇ ਵੀ ਤੁਹਾਨੂੰ ਚਾਹੀਦਾ ਹੈ, ਉੱਤੇ ਚੜ੍ਹਨ ਵਾਸਤੇ ਜਦੋਂ ਪੌੜੀ ਚਾਹੀਦੀ ਸੀ ਤਾਂ ਜੀ ਇੱਥੇ ਪੌੜੀ ਦੇ ਉੱਤੇ ਪੌੜੀ ਚੜਾਈ ਵੀ ਹੈ ਜੀ ਦੂਜੀ ਵਾਰ।
ਠੀਕ ਹੈ ਬਈ। ਠੀਕ ਹੈ। ਅੱਛਾ।
ਇੱਥੇ ਜੇ ਦੂਜੀ ਵਾਰ ਪੌੜੀ ਚੜੀ ਵੀ ਹੈ ਤਾਂ ਜੀ ਉਹਦਾ ਉੱਪਰ ਤੀਸਰੀ ਮੰਜ਼ਿਲ ਦੇ ਉੱਤੇ ਜਾ ਕੇ ਮੰਨ ਲਓ ਵੀ ਇਹ ਛਤਾ ਹੋ ਗਿਆ ਜੀ ਪੌੜੀ ਦਾ।
ਠੀਕ ਹੈ।
ਹਾਂਜੀ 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 ਹਾਂਜੀ।
ਵੀ ਪੂਰੀ ਜਿਹੜੇ ਥੱਲੇ ਗੋਲ ਪੌੜੀ ਸੀ ਵੀ ਤੁਸੀਂ ਉੱਪਰੋਂ ਹੀ ਕੰਟੀਨਿਊ ਰੱਖੀ। ਚਲੋ ਆਪਾਂ ਅੰਦਰ ਜਾ ਕੇ ਉਦੋਂ ਵੇਖਾਂਗੇ। ਤੇ ਬਈ ਬਾਹਰੋਂ ਕਿੰਨਾ ਕੁ ਤੋੜ ਫੋੜ ਕੀਤਾ ਜਿਹੜਾ ਆਹ ਆਪਣੇ ਪੋਰਚ ਬਣਾਇਆ, ਪੋਰਚ ਵਾਲਾ ਏਰੀਆ ਪਹਿਲਾਂ ਤਾਂ ਸੀਗਾ ਜਾਂ ਦੁਬਾਰੇ ਬਣਾਇਆ ਬਈ ਆਹ ਵਾਲਾ?
ਇਹ ਦੇਖੋ ਬਾਈ ਜੀ। ਹਾਂਜੀ ਹਾਂਜੀ। ਇਹ ਬਾਈ ਜੀ ਇੱਕ ਇੱਥੇ ਮੰਨ ਲਓ ਵੀ ਅੱਜ ਤੋਂ ਇਹ ਮਕਾਨ 15 ਸਾਲ ਪਹਿਲਾਂ ਬਣਿਆ ਜੀ।
ਠੀਕ ਹੈ ਬਈ।
ਜਿਹੜਾ ਨੀਚੇ ਵਾਲਾ ਮਕਾਨ ਬਣਿਆ ਸੀਗਾ ਜੀ, ਇਹ 15 ਸਾਲ ਪਹਿਲਾਂ ਬਣਿਆ ਸੀ।
ਠੀਕ ਹੈ ਜੀ।
ਤਾਂ ਜੀ ਇੱਥੇ 9-12 ਦਾ ਪਿੱਲਰ ਲੱਗਿਆ ਪਿਆ ਸੀ ਇੱਕ ਸਾਈਡ ਤੇ, ਇੱਧਰਲੀ ਸਾਈਡ ਤੇ ਜੀ।
ਠੀਕ ਠੀਕ ਹੈ।
ਬਾਦਰਾ ਬਹੁਤ ਲੰਬਾ ਸੀਗਾ ਜੀ।
ਠੀਕ ਹੈ ਜੀ।
ਤਾਂ ਇਹਨੂੰ ਅਸੀਂ ਇਹ ਨਵੀਂ ਲੁੱਕ ਦੇਣ ਵਾਸਤੇ ਵੀ ਇਹ ਸੋਹਣਾ ਵੀ ਲੱਗੇ ਜੀ।
ਠੀਕ ਹੈ ਬਈ।
ਜਿਵੇਂ ਥੱਲੇ ਮਾਡਰਨ ਸੀਗਾ ਜੀ ਤੇ ਉੱਪਰ ਆਪਾਂ ਕਲਾਸੀਕਲ ਲੁੱਕ ਦੇਣੀ ਸੀਗੀ, ਤਾਂ ਉਹਦੇ ਕਰਕੇ ਜੀ ਇਹਨੂੰ ਪਿੱਲਰ ਨੂੰ ਅਸੀਂ ਉਸੇ ਤਰੀਕੇ ਨਾਲ ਵੱਡਾ ਪਿੱਲਰ ਬਣਾਇਆ ਜੀ ਇੱਧਰਲੀ ਸਾਈਡ, ਉਧਰ ਗੇਟ ਰੱਖਿਆ ਜੀ, ਇੱਧਰ ਆ ਪਿੱਲਰ ਲਾ ਕੇ ਉੱਪਰ ਵੇਖੋ ਜੀ ਤੁਸੀਂ ਹੁਣ ਉੱਪਰ ਗੁਲਾਈਆਂ ਵਗੈਰਾ ਦੇਖੋ ਜੀ, ਮੰਨ ਲਓ ਜਿਹੜੀਆਂ ਆਪਣੀਆਂ ਪੋਰਚ ਦੀਆਂ, ਤਾਂ ਪੋਰਚ ਬਣਾਇਆ ਜੀ।
ਠੀਕ ਹੈ। ਠੀਕ ਹੈ ਬਈ। ਠੀਕ ਹੈ ਬਈ। ਹਾਂਜੀ।
ਪੋਰਚ ਦੀ ਕੋਈ ਸਕੀਮ ਹੈ ਨਹੀਂ ਸੀ ਸਾਨੂੰ, ਜਦੋਂ ਅਸੀਂ ਪੂਰਾ ਸਟਾਕ ਕਰ ਲਿਆ ਫਿਰ ਉਹਦੇ ਵਿੱਚ ਪੋਰਚ ਬਣਾਉਣਾ ਵੀ ਬਹੁਤ ਜ਼ਰੂਰੀ ਸੀਗਾ ਜੀ।
ਠੀਕ ਹੈ ਬਈ।
ਹਾਂ, ਤਾਂ ਫਿਰ ਇਸ ਕਰਕੇ ਅਸੀਂ ਇਹਦੇ ਵਿੱਚ ਆਹ ਥੱਲੇ ਵੱਡਾ ਪਿੱਲਰ ਲਾ ਕੇ ਤੇ ਉੱਪਰ ਮੰਨ ਲਓ ਗੁਲਾਈਆਂ ਬਣਾਈਆਂ ਜੀ।
ਤੇ ਬਈ ਹਨਾ ਵੀ ਇੱਥੇ ਜਿਹੜਾ ਫਰੰਟ ਤੇ ਹਜੇ ਕੋਈ ਗ੍ਰਿਲ ਵਗੈਰਾ ਲੱਗਣੀ ਹੈ ਜਾਂ ਬਸ ਆਈ ਛੱਡਣਾ ਇੱਥੇ?
ਹਾਂਜੀ ਹਾਂਜੀ, ਇਹਦੇ ਤੇ ਲੱਗਣੀ ਹੈ ਜੀ।
ਠੀਕ ਹੈ।
ਇਹਦੇ ਵਿੱਚ ਹਜੇ ਕੀ ਅਸੀਂ ਨਾ ਜੀ ਉਦੋਂ ਮੰਨ ਲਓ ਵੀ ਹਜੇ ਸਾਡਾ ਕੋਈ ਡਿਸਾਈਡ ਨਹੀਂ ਹੋਇਆ ਸੀ। ਇਹਦੇ ਵਿੱਚ ਆਪਾਂ ਜਾਲੀ ਪਾਉਣੀ ਹੈ ਜੀ ਹੁਣ। ਅੱਜ ਕੱਲ੍ਹ ਪੱਥਰ ਦੀ ਜਾਲੀ ਚੱਲਦੀ ਹੈ ਜਿਵੇਂ ਸੀਮੈਂਟਡ ਜਾਲੀ।
ਠੀਕ ਹੈ ਬਈ। ਅੱਛਾ, ਸੀਮੈਂਟ ਵਾਲੀ ਜਾਲੀ ਹੋ ਗਈ। ਠੀਕ ਹੈ।
ਹਾਂਜੀ
ਉਹ ਆਪਾਂ ਪੁਰਾਣੀ ਕੋਠੀ ਇੱਕ ਕਰੀ ਸੀ ਜਿਹੜੀ ਆਪਾਂ।
ਹਾਂਜੀ ਹਾਂਜੀ, ਆਪਣਾ ਬਾਈ ਖਾਨ ਹੈਗਾ ਹੀ ਇਹ, ਜਾਣਦੇ ਹੋ ਅਬੋਹਰ ਵਾਲੇ ਨੂੰ ਤੁਸੀਂ, ਤੇ ਉਸੇ ਤੋਂ ਮੰਨ ਲਓ ਵੀ ਲਿਆਉਣੀ ਹੈ ਜੀ।
ਠੀਕ ਠੀਕ ਹੈ। ਠੀਕ ਹੈ। ਠੀਕ ਹੈ ਬਈ। ਤੇ ਆਹ ਨਾ ਆਹ ਵੀ ਪੁਰਾਣੇ ਡਿਜ਼ਾਈਨ ਦਾ ਬਣਿਆ ਹੋਇਆ ਨਾ ਵੀ ਆਹ ਗਲਾਈ ਵਾਲਾ, ਮਤਲਬ ਤੁਸੀਂ ਕਹਿਣ ਦਾ ਭਾਵ ਵੀ ਜੋ ਪੁਰਾਣੀ ਚੀਜ਼ ਸੀਗੀ ਹੈਨਾ ਵੀ ਉਹ ਵੀ ਰੱਖੀ ਤੇ ਕੋਸ਼ਿਸ਼ ਆਹੀ ਕਰੀ ਹੈ ਨਾ ਵੀ ਜੋ ਪੁਰਾਣਾ ਘਰ ਬਣਿਆ ਹੋਇਆ ਵੀ ਉਹਦੇ ਹਿਸਾਬ ਨਾਲ ਹੀ ਆਪਾਂ ਡਿਜ਼ਾਈਨ ਕਰਕੇ ਚੀਜ਼ ਨੂੰ ਹਨਾ ਵੀ ਆਪਾਂ ਵਧੀਆ ਬਣਾਈਏ ਰਹਿਣਾ।
ਹਾਂਜੀ ਹਾਂਜੀ ਹਾਂਜੀ। ਭਾਈ ਜੀ ਆ ਵੇਖੋ, ਮੰਨ ਲਓ ਵੀ ਜਦੋਂ ਤੋੜ ਫੋੜ ਹੋਈ, ਕਿਸੇ ਤਰੀਕੇ ਦੀ ਬਾਹਰ ਪੱਥਰ ਦੇ ਵਿੱਚ ਤੋੜ ਫੋੜ ਨਹੀਂ ਹੋਣ ਦਿੱਤੀ।
ਠੀਕ ਹੈ ਬਈ।
ਜਿਵੇਂ ਮੰਨ ਲਓ ਮਹਿੰਗਾ ਕੰਮ ਹੁੰਦਾ ਹੈ ਜੀ, ਪੱਥਰ ਦਾ ਬਹੁਤ ਮਹਿੰਗਾ ਕੰਮ ਹੁੰਦਾ ਜੀ, ਲੇਬਰਾਂ ਲੂਬਰਾਂ ਬਹੁਤ ਪੈ ਜਾਂਦੀਆਂ ਜੀ, ਕਿਸੇ ਤਰੀਕੇ ਦੀ ਤੋੜ ਫੋੜ ਨਹੀਂ ਹੋਣ ਦਿੱਤੀ।
ਠੀਕ ਹੈ ਬਈ।
ਤਾਂ ਤੋਂ ਜਿਵੇਂ ਕੋਈ ਮੰਨ ਲਓ ਇੱਟ ਪੱਥਰ ਸਮਾਨ ਟੁੱਟਿਆ, ਉਸ ਨੇ ਕੋਈ ਨੁਕਸਾਨ ਨਹੀਂ ਕਰਿਆ ਜੀ ਪੱਥਰ ਦਾ। ਆਹ ਦੇਖੋ ਜੀ, ਕਿਸੇ ਤਰੀਕੇ ਦਾ ਨੁਕਸਾਨ ਨਹੀਂ ਹੋਇਆ ਜੀ।
ਠੀਕ ਹੈ ਬਈ। ਠੀਕ ਹੈ। ਮਤਲਬ ਉਹੀ ਹੈ ਨਾ, ਕੋਸ਼ਿਸ਼ ਆਪਣੀ ਆਹੀ ਹੁੰਦੀ ਵੀ ਆਪਾਂ ਰੈਨੋਵੇਸ਼ਨ
ਹਾਂਜੀ ਹਾਂਜੀ, ਕੋਸ਼ਿਸ਼ ਰਹਿੰਦੀ ਹੈ ਜੀ ਕਿਸੇ ਦਾ ਨੁਕਸਾਨ ਨਾ ਹੋਵੇ ਜੀ।
ਵਾਲੇ ਕੰਮ 'ਚ ਨਾ ਵੀ ਕੰਮ ਵਧੇ ਨਾ, ਹਨਾ ਵੀ ਜਿੰਨਾ ਆਪਾਂ ਘੱਟ ਸਮੇਟ ਸਕੀਏ ਵੀ ਓਨਾ ਹੀ ਵਧੀਆ ਰਹਿੰਦਾ।
ਹਾਂਜੀ ਹਾਂਜੀ।
ਤੇ ਅੰਦਰੋਂ ਬਈ ਆਹ ਲੋਬੀ ਦਾ ਏਰੀਆ ਕਿੰਨਾ ਹੈਗਾ?
ਲੋਬੀ ਬਾਈ ਜੀ ਜਿਹੜੀ ਚੌਰਸ ਲੋਬੀ ਹੈ, ਜਿੰਨੀ ਚੌਰਸ ਏਰੀਆ ਦਿੰਦਾ ਜੀ ਜਿਹੜਾ, ਇਹ ਬਾਈ 20 ਬਾਈ 20 ਦਾ ਏਰੀਆ ਹੈ ਜੀ।
ਠੀਕ ਹੈ ਬਈ। 20 ਬਾਈ 20 ਦਾ ਏਰੀਆ।
ਹਾਂਜੀ, 20 ਬਾਈ 20 ਤੋਂ ਬਾਅਦ ਆ 10 ਫੁੱਟ ਏਰੀਆ ਗਾਂਹ ਵੱਧ ਜਾਂਦਾ ਜੀ, ਤਾਂ ਇੱਧਰ ਆ ਗੁਲਾਈ ਵੱਧ ਜਾਂਦੀ ਹੈ ਜੀ, ਇੱਧਰ ਪੌੜੀ ਵਾਲੀ ਆ ਜਾਂਦੀ ਹੈ।
ਠੀਕ ਹੈ। ਆਹ ਸਾਰਾ ਲੱਕੜ ਵਾਲਾ ਕੰਮ ਪੁਰਾਣਾ ਹੀ ਕੀਤਾ ਹੋਇਆ ਬਈ?
ਹਾਂਜੀ ਹਾਂਜੀ, ਪੁਰਾਣਾ ਹੀ ਹੋਇਆ ਪਿਆ। ਪੱਥਰ ਦੇਖੋ ਜੀ, ਉਹਨਾਂ ਟਾਈਮਾਂ ਦੇ ਵਿੱਚ ਵੀ ਵਧੀਆ ਵਧੀਆ ਕੰਮ ਕਰਵਾਇਆ ਬਾਈ ਨੇ। ਡੂੰਗਰੀ ਦੀ ਥੱਪੀ ਲੱਗੀ ਪਈ ਹੈ ਜੀ ਉਹਨਾਂ ਟਾਈਮਾਂ ਦੇ ਵਿੱਚ ਵੀ।
ਠੀਕ ਹੈ ਬਈ, ਪੂਰੀ ਥੱਪੀ ਲਾ ਰੱਖੀ ਹੈ ਨਾ।
ਹਾਂਜੀ, ਬਹੁਤ ਸੋਹਣਾ ਕੰਮ ਕਰਿਆ ਹੋਇਆ ਜੀ।
ਉਹੀ ਆਹ ਕਿਚਨ ਦਾ ਵੀ ਵੇਖੀ ਨਾ ਵੀ ਆਹ ਡਿਜ਼ਾਈਨ ਵੈਸੇ ਹੁਣ ਤਾਂ ਆਹ ਚੀਜ਼ ਨਹੀਂ ਚੱਲਦੀ ਗੀ, ਲੇਕਿਨ ਅੱਜ ਵੀ ਹੈ ਨਾ ਵੀ ਸਦਾਬਹਾਰ ਚੀਜ਼ ਲੱਗਦੀ ਹੈ, ਪੁਰਾਣੀ ਚੀਜ਼ ਜਿਵੇਂ ਬਣਾਈ ਹੋਈ ਹੈ ਨਾ, ਉਹ ਵੀ ਆਪਾਂ ਕਰ ਸਕਦੇ ਆ ਵੀ ਹੁਣ ਉਧਰੋਂ ਕਿਚਨ ਆ ਕੇ ਵਿਖਾ, ਜਿਵੇਂ ਇੱਧਰ ਟਾਈਲ ਲੱਗੀ ਹੈ, ਆਹ ਟਾਈਲ ਦਾ ਪੈਟਰਨ ਅੰਦਰੋਂ ਹੋ ਗਿਆ ਤੇ ਪੁਰਾਣੀ ਕਿਚਨ ਉਵੇਂ ਹੀ ਪਈ ਹੈ ਨਾ ਵੀ।
ਹਾਂਜੀ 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 ਹਾਂਜੀ। ਪੁਰਾਣੀ।
ਦੇਖੋ ਯਾਰ, ਕੰਮ ਕਰਵਾਇਆ ਜਾਵੇ ਤਾਂ ਵਧੀਆ ਕਰਵਾਵੇ ਬੰਦਾ, ਵੀ ਤੁਹਾਨੂੰ 10 ਸਾਲ, 15 ਸਾਲ, 20 ਸਾਲ ਹੈ ਨਾ ਵੀ ਝਾਕਣ ਦੀ ਲੋੜ ਨਾ ਪਵੇ।
ਹਾਂਜੀ
ਆਹ ਲੱਕੜ ਦਾ ਕੰਮ ਅੱਜ ਵੀ ਉਵੇਂ ਹੀ ਪਿਆ ਹੈ ਨਾ, ਜਿਵੇਂ ਬਾਈ ਹੋਰਾਂ ਨੇ ਪਹਿਲਾਂ ਕਰਾਇਆ ਸੀਗਾ। ਉਹਨਾਂ ਟਾਈਮਾਂ 'ਚ ਜੋ ਚੀਜ਼ ਚੱਲਦੀ ਸੀਗੀ, ਜਿਸ ਹਿਸਾਬ ਦਾ ਡਿਜ਼ਾਈਨ ਚੱਲਦੇ ਸੀਗੇ, ਬਾਈ ਹੋਰਾਂ ਨੇ ਹਾਂ ਉਸ ਹਿਸਾਬ ਨਾਲ ਪੂਰਾ ਵਧੀਆ ਕੰਮ ਕਰਵਾ ਰੱਖਿਆ ਨਾ ਵੀ ਜਿਵੇਂ ਇੱਧਰ ਚਾਹੇ ਆਪਾਂ ਹੁਣ ਤਾਂ ਜਿਵੇਂ ਮਾਡਰਨ ਪੈਂਟਰੀਆਂ ਬਣਨ ਲੱਗ ਗਈ ਹੈ ਨਾ, ਉਹਨਾਂ ਟਾਈਮਾਂ 'ਚ ਜਿਵੇਂ ਆਹ ਡਰੋਰ ਬਣਾ ਕੇ ਤੇ ਵੀ ਆਹ ਚੀਜ਼ ਚੱਲਦੀ ਸੀਗੀ ਉਸ ਹਿਸਾਬ ਦਾ, ਔਰ ਵਧੀਆ ਅੱਜ ਵੀ ਲੱਗਦਾ ਵੀ ਆਹ ਚੀਜ਼ ਅੱਜ ਵੀ ਉਨੀ ਵਧੀਆ ਲੱਗਦੀ ਜਿਵੇਂ ਅੱਜ ਦੇ ਟਾਈਮ 'ਚ ਵੀ ਆਪਾਂ।
ਵਧੀਆ। ਵਧੀਆ ਕੰਮ ਕਰਵਾਇਆ ਜੀ ਉਹਨਾਂ ਟਾਈਮਾਂ ਦੇ ਵਿੱਚ ਵੀ ਪੂਰਾ। ਹਾਂਜੀ, ਇਹ ਚੱਲਦਾ ਸੀ ਜੀ ਉਸ ਟਾਈਮ ਦਾ ਡਿਜ਼ਾਈਨ ਹੈ ਜੀ ਇਹ, ਅੱਜ ਤੋਂ 15 ਸਾਲ ਪਹਿਲਾਂ ਸੀ ਜੀ।
ਬਾਕੀ ਇਹਨਾਂ ਵੀ ਟਾਈਮ ਦੇ ਹਿਸਾਬ ਨਾਲ ਹੈ ਨਾ ਵੀ ਬਹੁਤ ਚੀਜ਼ਾਂ ਬਈ ਚੇਂਜ ਹੁੰਦੀ ਹੈ, ਉਹਦਾ ਕੋਈ ਅੰਤ ਹੀ ਨਹੀਂ, ਆਪਾਂ ਜਿੰਨਾ ਮਰਜ਼ੀ ਕਰੀ ਜਾਈਏ ਹੈ ਨਾ, ਉਹਦਾ ਕੋਈ ਅੰਤ ਹੀ ਨਹੀਂ ਉਸ ਚੀਜ਼ ਦਾ। ਤੇ ਜਿਵੇਂ ਇੱਧਰ ਚਾਹੇ ਆਪਾਂ ਆਹ ਬੈੱਡਰੂਮ ਦੀ ਗੱਲ ਕਰ ਲਈਏ ਬਈ, ਬੈੱਡਰੂਮ ਦਾ ਸਾਈਜ਼ ਕਿੰਨਾ ਆਹ ਵਾਲਾ?
ਇਹ ਬੈੱਡਰੂਮ ਦਾ ਸਾਈਜ਼ ਹੈਗਾ ਜੀ 18 ਬਾਈ 14 ਦਾ ਜੀ।
18 ਬਾਈ 14 ਦਾ, ਠੀਕ ਹੈ।
ਹਾਂਜੀ, ਵੱਡੇ ਪੂਰੇ ਖੁੱਲੇ ਰੂਮ ਬਣੇ ਹੋਏ ਆ ਜੀ।
ਉਹਨਾਂ ਵੀ ਪੂਰਾ ਖੁੱਲਾ ਕਮਰਾ ਬਣਿਆ ਤੇ ਨਾਲੇ ਬੈੱਡ ਬੁੱਡ ਉਦੋਂ ਦੇ ਹੀ ਹੈ ਨਾ, 15-20 ਸਾਲ ਉਦੋਂ ਦੇ ਟਾਈਮ ਦੇ ਵਧੀਆ ਬਣੇ ਹੋਏ ਆ ਵੀ ਪੈਟਰਨ ਜੋ ਵੀ ਹੈਗਾ, ਅਲਮਾਰੀ ਜਿਵੇਂ ਬਣਾਈ ਹੋਈ ਹੈ, ਕਬੜ ਵਗੈਰਾ ਹੈ ਨਾ, ਹਾਂ ਪੂਰਾ ਵਧੀਆ ਕੰਮ ਕਰਵਾ ਰੱਖਿਆ।
ਹਾਂਜੀ, ਵਧੀਆ ਜੀ ਵਧੀਆ। ਕਬੜ ਦਾ ਕੰਮ ਵੇਖ ਲਓ ਜੀ ਤੁਸੀਂ, ਫਰਨੀਚਰ ਦਾ ਪੂਰਾ ਵਧੀਆ ਰੱਜ ਕੇ ਕੰਮ ਕਰਾਇਆ ਸੀ ਜੀ ਉਸ ਟਾਈਮ 'ਚ।
ਇੱਕ ਬਈ ਯਾਰ ਆਹ ਗੋਲ ਪੌੜੀ ਦੀ ਗੱਲ ਕਰਦੇ ਸੀਗੇ,
ਹਾਂਜੀ ਹਾਂਜੀ ਹਾਂਜੀ, ਆਹ ਗੋਲੀ ਪੌੜੀ ਹੈ ਜੀ।
ਮੋਨੂ ਆ ਪੌੜੀ ਵਿਖਾ ਇੱਧਰੋਂ ਆ ਕੇ, ਇੱਥੋਂ ਵਿਖਾ ਚੀਜ਼ ਆਹ ਵੇਖਣਾ, ਇੱਥੋਂ ਜਿਵੇਂ ਆ ਪਹਿਲਾਂ ਬਣੀ ਹੋਈ ਸੀ ਗੋਲ, ਪੂਰੀ ਗੋਲਾਈ 'ਚ ਇੱਕੋ ਸਾਰ ਦੀ ਪੌੜੀਆਂ ਲੱਗੀ ਜਾਂਦੀ ਤੇ ਬਾਈ ਹੋਰਾਂ ਨੇ ਉੱਪਰ ਵੀ ਸੇਮ ਚੀਜ਼ ਰੱਖੀ ਵੀ ਮਾੜਾ ਮੋਟਾ ਵੀ 19 21 ਦਾ ਵੀ ਫਰਕ ਨਹੀਂ ਆਏਗਾ।
ਹੁਣ ਇੱਕ ਚੀਜ਼ ਮੈਂ ਬਾਈ ਜੀ ਤੁਹਾਨੂੰ ਹੋਰ ਦੱਸਦਾ, ਆਹ ਮੰਨ ਲਓ ਵੀ ਜਿਹੜਾ ਮੰਨ ਲਓ ਉਸ ਟਾਈਮ ਦਾ ਠੇਕੇਦਾਰ ਸੀ, ਆਪਾਂ ਨੂੰ ਨਹੀਂ ਪਤਾ ਕਿਸ ਤੋਂ ਬਣਾਈ ਸੀ ਬਾਈ।
ਹਾਂਜੀ ਠੀਕ ਹੈ ਬਾਈ,
ਮੰਨ ਲਓ ਵੀ ਜਿਹੜੇ ਨੇ ਉਸ ਟਾਈਮ ਜਿਹੜੀ ਆਹ ਪੌੜੀ ਬਣਾਈ ਸੀ, ਗੋਲ ਪੌੜੀ ਹਰ ਬੰਦੇ ਦੇ ਵੱਸ ਦਾ ਕੰਮ ਨਹੀਂ ਜੀ।
ਠੀਕ ਹੈ, ਠੀਕ ਹੈ, ਨਹੀਂ ਸਹੀ ਗੱਲ ਆ ਵੀ,
ਹਾਂਜੀ, ਆਹ ਪੌੜੀ ਤੁਸੀਂ ਦੇਖੋ ਜੀ ਤੇ ਆਪਣੀ ਪੌੜੀ ਦੇਖ ਲਓ ਜੀ, ਪ੍ਰੋਪਰ ਇੱਕ ਸੂਤ ਦਾ ਫਰਕ ਨਹੀਂ ਆਊਗਾ ਜੀ ਤੁਹਾਨੂੰ ਪੌੜੀ ਦੇ ਵਿੱਚ, ਇੱਕੋ ਜਿਹੇ ਅੱਡੇ ਹੈ ਜੀ। ਆਹ ਥੱਲੜੇ ਵਾਲੇ ਪੌੜੀ ਦੇ ਵਿੱਚ ਤਾਂ ਹਜੇ ਫਰਕ ਸੀਗਾ ਜੀ, ਤੇ ਆਪਣੀ ਜਿਹੜੀ ਆਪਾਂ ਉੱਪਰ ਪੌੜੀ ਚੜਾਈ ਹੈ ਜੀ, ਤਾਂ ਉਹਦੇ ਵਿੱਚ ਕੋਈ ਫਰਕ ਨਹੀਂ ਕਿਸੇ ਤਰੀਕੇ ਦਾ ਜੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਬਾਈ ਕਿੰਨਾ ਕੁ ਚੈਲੰਜ ਆਇਆ ਅੰਦਰ ਰਹਿ ਕੇ ਵੀ ਆਪਾਂ ਜਦੋਂ ਆ ਪੌੜੀ ਛੱਤੀ ਹੈ?
ਹਾਂਜੀ ਹਾਂਜੀ, ਹੁਣ ਤੁਸੀਂ ਆਹ ਦੇਖੋ ਜੀ, ਹੁਣ ਮੰਨ ਲਓ ਅੰਦਰ ਰਹਿ ਕੇ ਪੌੜੀ ਦੇ ਉੱਤੇ ਪੌੜੀ, ਅੰਦਰ ਤਿਆਰ ਮਕਾਨ ਜੀ, ਕਿਸੇ ਤਰੀਕੇ ਦੀ ਟੁੱਟ ਫੁੱਟ ਨਹੀਂ ਹੋਈ ਜੀ, ਪੱਥਰ ਦੀ ਵੀ ਟੁੱਟ ਫੁੱਟ ਨਹੀਂ ਹੋਣ ਦਿੱਤੀ ਅਸੀਂ ਕਿਸੇ ਤਰੀਕੇ ਦੀ।
ਹਾਂ, ਕਿਉਂਕਿ ਐਂ ਹੈ ਨਾ ਮਸਾਲਾ ਮਸੂਲਾ ਗਿਰਦਾ, ਹਾਂ ਵੀ ਜੋ ਵੀ ਸਮਾਨ ਗਿਰਦਾ ਥੱਲੇ, ਉਹ ਆਪਾਂ ਪੁਰਾਣਾ ਫਰਸ਼ ਵੀ ਸੇਵ ਕਰਨਾ, ਹੁਣ ਗ੍ਰਿਲ ਗਰੂਲ ਪਹਿਲਾਂ ਦੀ ਲੱਗੀ ਹੋਈ ਸੀ ਹੈ ਨਾ, ਵੀ ਉਹ ਸਾਰੀ ਚੀਜ਼ਾਂ ਰੱਖਣੀਆਂ ਬਹੁਤ ਵੱਡਾ ਕੰਮ ਹੈ ਨਾ ਵੀ ਆਹ ਵਾਲੀ ਚੀਜ਼ ਦਾ ਵੀ।
ਬਹੁਤ ਵੱਡਾ ਚੈਲੰਜ ਸੀ ਸਾਡੇ ਵਾਸਤੇ ਜੀ। ਹਾਂਜੀ ਹਾਂਜੀ ਹਾਂਜੀ
ਪੌੜੀ ਵਾਕਈ ਹੈ ਨਾ ਬਹੁਤ ਵਧੀਆ ਬਣੀ ਹੋਈ ਹੈ। ਮੇਨ ਉਹੀ ਗੱਲ ਨਾ, ਗੋਲਾਈ 'ਚ ਚੀਜ਼ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਤੇ ਪਹਿਲਾਂ ਵਾਲੀ ਚੀਜ਼ ਨੂੰ ਮੇਨਟੇਨ ਕਰਨਾ, ਰੀਸਟੋਰ ਕਰਨਾ ਹੈ ਨਾ, ਤੇ ਪੁਰਾਣੀ ਚੀਜ਼ ਵੀ ਆਪਣੀ ਬਰਕਰਾਰ ਰਵੇ, ਨਵੀਂ ਚੀਜ਼ ਵੀ ਆਪਾਂ ਵਧੀਆ ਬਣਾਈਏ, ਉਹ ਵਾਲਾ ਕੰਮ ਕਰਨਾ ਬਹੁਤ ਔਖਾ ਤੇ ਹਰ ਇੱਕ ਬੰਦੇ ਦਾ ਵੱਸ ਦਾ ਕੰਮ ਨਹੀਂ ਹੁੰਦਾ ਗਾ, ਜਿਹੜਾ ਤੁਸੀਂ ਬਈ ਇੰਨੀ ਬਰੀਕੀ ਨਾਲ ਤੇ ਇੰਨੀ ਸਫਾਈ ਨਾਲ ਆਹ ਕੰਮ ਕਰਿਆ ਹੋਇਆ।
ਹਾਂਜੀ ਹਾਂਜੀ, ਬਹੁਤ ਨਹੀਂ ਹੁੰਦਾ ਜੀ, ਨਹੀਂ ਹੁੰਦਾ। ਹਾਂਜੀ, ਆਹ ਵੀ ਇੱਕ ਚੈਲੰਜ ਹੀ ਹੈ ਜੀ, ਜਿਹੜੀ ਗੋਲ ਪੌੜੀ ਹੈ ਨਾ, ਗੋਲ ਪੌੜੀ ਹਰ ਬੰਦੇ ਦੇ ਵੱਸ ਦਾ ਕੰਮ ਹੈ ਨਹੀਂ ਜੀ, ਬਹੁਤ ਵੱਡਾ ਚੈਲੰਜ ਹੈ ਜੀ।
ਨਹੀਂ ਨਹੀਂ, ਬਹੁਤ ਬਹੁਤ ਸੋਹਣੀ ਪੌੜੀ ਬਣਾਈ ਹੈ ਵੀ ਆਹ ਵਾਲੀ ਵੀ ਹੈ ਨਾ।
ਤੁਹਾਨੂੰ ਮੈਂ ਥੱਲੇ ਦਿਖਾਇਆ ਸੀਗਾ ਜੀ, ਆਪਣੇ ਮੋਲਡਿੰਗ ਵਾਲਾ ਡਿਜ਼ਾਈਨ ਆ ਇੱਥੇ ਪ੍ਰੋਪਰ ਦਿੰਦਾ ਜੀ। ਆਹ ਦੇਖੋ ਜੀ ਕਿੰਨੀ ਸਫਾਈ ਹੈ ਜੀ, ਨੇੜੇ ਕਰਕੇ ਦੇਖ ਲਓ ਜੀ।
ਠੀਕ ਹੈ, ਜਿਹੜਾ ਤੁਸੀਂ ਆਹ ਕਹਿੰਦੇ ਸੀ ਜਿਹੜਾ ਪੀਓਪੀ ਨਾਲ ਕੀਤਾ ਹੋਇਆ,
ਹਾਂਜੀ ਹਾਂਜੀ, ਆ ਪੀਓਪੀ ਨਾਲ ਬਣੀ ਹੋਈ ਹੈ ਜੀ, ਕੋਈ ਕਿਸੇ ਤਰੀਕੇ ਦਾ ਪਲਾਸਟਰ ਨਹੀਂ ਹੋਇਆ ਹੋਇਆ ਜੀ ਇਸ ਤੇ।
ਠੀਕ ਹੈ, ਉਹਨਾਂ ਬਹੁਤ ਵਧੀਆ ਕੰਮ ਕੀਤਾ ਹੋਇਆ ਬਈ।
ਹਾਂਜੀ,
ਇੱਕ ਬਈ ਆਹ ਘਰ 'ਚ ਜ਼ਰੂਰੀ ਹੈ ਯਾਰ ਆਹ ਲਾਣੇ ਬਈ ਯਾਰ, ਜਿਵੇਂ ਆਹ ਕਬੂਤਰ ਵਾਸਤੇ ਲਾਈ ਜਾਂਦੇ ਹੋ?
ਇਹ ਦੇਖੋ ਬਾਈ ਜੀ।
ਮੈਂ ਬਹੁਤ ਕੋਠੀਆਂ 'ਚ ਵੇਖੀ ਆ ਆਹ ਚੀਜ਼ ਨਾ ਲੱਗਦੀ ਹੁੰਦੀ ਹੈ ਵੀ ਮੈਨੂੰ ਐਂ ਲੱਗਦਾ ਯਾਰ ਚਲੋ ਠੀਕ ਹੈ ਜਿਵੇਂ ਬਿੱਠਾ ਬੁੱਠਾ ਕਬੂਤਰ ਬਾੜੇ ਕਰ ਜਾਂਦੇ ਆ।
ਹਾਂਜੀ। ਇਹ ਬਾਈ ਜੀ ਉਵੇਂ ਤਾਂ ਦੇਖੋ ਜੀ, ਮੰਨ ਲਓ ਕਬੂਤਰ ਬਹਿ ਜਾਂਦੇ ਜੀ, ਬਿੱਠਾਂ ਬੁੱਠਾਂ ਮਾਰਦੇ ਆ, ਵੈਸੇ ਹੈ ਤਾਂ ਇਹ ਗਲਤੀ ਹੈ ਜੀ।
ਗਲਤ। ਬਟ ਉਹੀ ਗੱਲ ਨਾ ਵੀ ਹਰ ਇੱਕ ਬੰਦੇ ਦਾ ਹਿਸਾਬ ਹੁੰਦਾ।
ਹਾਂਜੀ, ਇਹ ਲਾਉਣਾ ਪੈਂਦਾ ਜੀ, ਮਜਬੂਰੀ ਹੋ ਜਾਂਦੀ ਹੈ ਜੀ ਲਾਉਣੀ।
ਇਹ ਕਹਿਣਾ ਵੀ ਖੇਤਾਂ ਦੇ ਘਰ ਦਾ ਬਹੁਤ ਫਾਇਦਾ ਹੁੰਦਾ ਨਾ ਵੀ ਚਾਰ ਚੁਫੇਰੇ ਤਾਜ਼ੀ ਹਵਾ ਆਉਂਦੀ ਹੈ, ਵਧੀਆ ਹੈ ਨਾ।
ਹਾਂਜੀ ਹਾਂਜੀ
ਤੇ ਇੱਕ ਆਹ ਮੈਨੂੰ ਜਿਵੇਂ ਵਿਖਾਇਆ ਇਧਰੋਂ, ਉਹ ਪਿੰਡ ਦੀ ਮੇਨ ਰੋਡ ਹੈਗੀ ਆ, ਜਿਵੇਂ ਆਪਾਂ ਥੱਲੇ ਗੱਲ ਕਰਦੇ ਸੀਗੇ ਤੇ ਬਾਈ ਕਰਦਾ ਸੀਗਾ ਵੀ ਯਾਰ ਰੋਡ ਤੋਂ ਜਿਹੜੇ ਬੰਦੇ ਜਾਈ ਜਾਂਦੇ ਆ ਵੀ ਆਪਣਾ ਘਰ ਪੁਰਾਣਾ ਨਾ ਲੱਗੇ, ਐਸਾ ਨਾ ਰੈਨੋਵੇਟ ਕਰਵਾਇਆ ਵੀ ਵਧੀਆ ਲੱਗੇ। ਹੁਣ ਅਸੀਂ ਵੀ ਜਦੋਂ ਆ ਰਹੇ ਸੀ ਨਾ ਉਧਰੋਂ ਆ ਕੇ ਤੇ ਜਿਹੜੀ ਆ ਗਲਾਈ ਵਾਲੀ ਚੀਜ਼ ਬਾਈ ਨੇ ਮਤਲਬ ਜੇ ਬਣਾਈ ਆ ਨਾ, ਆਹ ਛੱਤ ਬਣਾਈ ਹੈ, ਤੇ ਦੂਰੋਂ ਹੀ ਲੱਗਿਆ ਯਾਰ ਵੀ ਯਾਰ ਕੁਛ ਅਲੱਗ ਜਿਹਾ ਡਿਜ਼ਾਈਨ ਬਣਾ ਰੱਖਿਆ ਬਾਈ ਉਹਨਾਂ ਨੇ।
ਹਾਂਜੀ ਹਾਂਜੀ
ਹਰ ਇੱਕ ਮਤਲਬ ਇੱਕ ਵਾਰ ਤਾਂ ਬੰਦਾ ਅਟਰੈਕਟ ਹੁੰਦਾ, ਬਾਕੀ ਜਦੋਂ ਰੰਗ ਰੁੰਗ ਹੋ ਗਈ, ਕੰਮ ਕੰਪਲੀਟ ਹੋ ਗਿਆ, ਗ੍ਰਿਲ ਲੱਗ ਗਈ ਹੈ ਨਾ ਪੂਰੀ, ਉਹ ਤੋਂ ਬਾਅਦ ਤਾਂ ਚੀਜ਼ ਹੋਰ ਵੀ ਵਧੀਆ ਲੱਗਣੀ ਹੈ। ਬਾਈ ਥੱਲੇ ਕੀ ਕੀ ਪੋਰਸ਼ਨ ਬਣਾ ਰੱਖਿਆ ਜਿਹੜਾ ਤੁਸੀਂ ਕਹਿੰਦੇ ਵੀ ਇੱਕ ਕਮਰੇ ਤੋਂ ਸ਼ੁਰੂ ਕਰਦੇ ਕਰਦੇ ਵੀ ਵਾਹਵਾ ਕੰਮ ਵਧਾਤਾ, ਥੱਲੇ ਕੀ ਕੀ ਬਣਾਇਆ?
ਹਾਂਜੀ। ਨੀਚੇ ਦੋ ਰੂਮ ਬਣੇ ਹੋਏ ਹੈ ਜੀ।
ਠੀਕ ਹੈ ਬਾਈ।
ਦੋ ਰੂਮ ਹੈ, ਇੱਕ ਬਾਥਰੂਮ ਬਣਿਆ ਹੋਇਆ ਹੈ ਜੀ, ਲੌਬੀ ਹੋ ਗਈ ਜੀ।
ਅੱਛਾ,
ਇੱਕ ਮਤਲਬ ਵੀ ਜਿਹੜਾ ਪੋਰਚ ਦੇ ਉੱਪਰ ਹੀ ਪੋਰਚ ਬਣਾਇਆ ਜੀ ਜਿਹੜਾ ਗੁਲਾਈ ਵਾਲਾ।
ਠੀਕ ਹੈ। ਤੇ ਸਾਰਾ ਕੰਮ ਨਾ ਵੀ ਆਪ ਕਰਿਆ ਬਿਨਾਂ ਕਿਸੇ।
ਉਸ ਤੋਂ ਅਲੱਗ ਇੱਕ ਹੋਰ ਚੀਜ਼ ਬਣਾਈ ਹੈ ਜੀ ਅਸੀਂ, ਉਹ ਤੁਹਾਨੂੰ ਉੱਧਰ ਦੀ ਜਾ ਕੇ ਦਿਖਾਉਣੇ।
ਠੀਕ ਹੈ,
ਇੱਕ ਪੋਰਚ ਹੋਰ ਬਣਾਇਆ, ਛੋਟਾ ਪੋਰਚ, ਜਿਵੇਂ ਮਤਲਬ ਵੀ ਆਪਣੀ ਸੜਕ ਵਾਲਾ ਏਰੀਆ ਆ ਜਾਂਦਾ ਜੀ। ਸੜਕ ਵਾਲੇ ਏਰੀਏ ਦੇ ਵਿੱਚ ਗਰਮੀ ਦੇ ਵਿੱਚ ਬਹਿ ਕੇ ਆਨੰਦ ਮਾਣਨਾ ਹੋਵੇ ਤਾਂ ਜੀ ਆ ਜਾਓ ਜੀ।
ਠੀਕ ਹੈ।
ਆਉਣਾ ਤਾਂ ਥੋੜਾ ਜਿਹਾ ਔਖਾ ਲੱਗੂਗਾ ਜੀ ਤੁਹਾਨੂੰ ਇੱਧਰ ਦੀ।
ਇੱਧਰ ਆਓ ਬਾਈ, ਇੱਧਰੋਂ ਕਿੱਧਰ ਜਾਈ ਜਾਂਦੇ ਹੋ
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਯਾਰ? ਲੋਕ ਆ ਨਾ ਕਹਿ ਦਿੰਦੇ ਆ ਵੀ ਵੀਡੀਓ ਬਾਡੀਓ ਬਣਾਈ ਜਾਂਦੇ ਆ, ਬਾਈ ਬਹੁਤ ਔਖਾ ਕੰਮ ਹੈ, ਹੁਣ ਕਿੰਨਾ ਰਿਸਕ ਹੈ। ਤੇ ਆਹ ਵੇਖੋ ਤੁਸੀਂ, ਲੈ ਯਾਰ ਕੈਮਰਾ ਮੈਂ ਲੈ ਜਾਂਦਾ। ਆਹ ਦੇਖੋ, ਆਹ ਸਾਡਾ ਕੈਮਰਾਮੈਨ ਹੈ ਤੇ ਕਿੰਨਾ ਰਿਸਕ ਹੈ ਤੁਹਾਨੂੰ ਵਿਖਾ ਸਕਦੇ ਆ ਵੀ ਕੰਮ ਜਿਹਾ ਹੈਗਾ ਤਾਂ ਖਰਾਬ ਹੀ ਟੇਢਾ ਹੀ ਹੈ।
ਜਿਹੜਾ ਇੱਕ ਬਾਈ ਜੀ ਹੋਰ ਗੱਲ ਦੱਸ ਦੇਣਾ ਤੁਹਾਨੂੰ, ਜਿਵੇਂ ਮੰਨ ਲਓ ਵੀ ਜਿਹੜਾ ਕਲਾਸੀਕਲ ਡਿਜ਼ਾਈਨ ਹੈ ਨਾ ਜੀ, ਕਲਾਸੀਕਲ ਡਿਜ਼ਾਈਨ ਹਰ ਬੰਦੇ ਦੇ ਵੱਸ ਦੀ ਗੱਲ ਹੈ ਜੀ।
ਆਹ ਫੜ ਵੀ ਭਰਾਵਾ। ਠੀਕ ਹੈ ਬਾਈ, ਉਹ ਗੱਲ ਤਾਂ ਸਹੀ ਹੈ ਬਾਈ।
ਆਹ ਦੇਖੋ ਜੀ ਤੁਸੀਂ ਹੁਣ ਗੋਲੇ ਦੀ ਭਰਾਈ ਦੇਖੋ ਜੀ, ਉੱਤੋਂ ਕਿੰਨਾ ਹੋ ਗਿਆ, ਕਿੰਨੀ ਚੌੜਾਈ ਹੋਈ, 1.5 ਫੁੱਟ ਚੌੜਾਈ ਹੋ ਜਾਂਦੀ ਹੈ ਜੀ ਉੱਤੇ ਜਾ ਕੇ ਪੜਦੀ ਦੀ।
ਠੀਕ ਹੈ,
ਹਾਂਜੀ, ਆਹ ਦੇਖੋ ਜੀ, ਆਹ ਕਹਿਣਾ ਮੈਂ ਇੱਕ ਅਲੱਗ ਚੀਜ਼ ਦਿੱਤੀ ਹੈ ਜੀ ਅਸੀਂ। ਇਹ ਇੱਥੇ ਜਿਵੇਂ ਮੰਨ ਲਓ ਗਰਮੀਆਂ 'ਚ ਹੈ, ਕੋਈ ਹੋਰ ਹੈ, ਮੀਂਹ ਪੈਂਦਾ, ਬਾਰਿਸ਼ ਦਾ ਟਾਈਮ ਹੈ, ਇੱਥੇ ਖੜ ਕੇ।
ਠੀਕ ਹੈ ਬਈ। ਆਹ ਤਾਂ ਇੱਕ ਅਲੱਗ ਜਿਹਾ ਹੈ ਨਾ ਵੀ ਨਿੱਕਾ ਜਿਹਾ ਬਰਾਂਡਾ ਬਣਾਤਾਗਾ ਤੇ ਸਾਹਮਣੇ ਪਿੱਛੇ ਆਪਾਂ ਵੇਖ ਸਕਦੇ ਹਾਂ ਖੁੱਲੇ ਖੇਤ ਹੈਗੇ ਆ, ਵਧੀਆ ਹੈ ਨਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਗੀ ਤੇ ਵੇਖਣ 'ਚ ਵੀ ਵਧੀਆ।
ਹਾਂਜੀ, ਵੇਖੋ ਜੀ, ਦੋਨੇ ਪਾਸੇ ਵਿੰਡੋ ਦੇਤੀ ਜੀ, ਵੱਡਾ ਗੇਟ ਰੱਖਤਾ। ਹਾਂਜੀ, ਇਹਦੇ ਵਿੱਚ ਵੀ ਜਾਲੀ ਲੱਗਣੀ ਹੈ ਜੀ ਹਜੇ।
ਅੱਛਾ, ਇਹ 'ਚ ਵੀ ਜਾਲੀ ਲਾਉਣੀ ਹੈ, ਮਤਲਬ ਉਹ ਸੀਮੈਂਟ ਵਾਲੀ ਜਾਲੀ ਪੂਰੀ CNC ਵਾਲੀ ਲਾਉਂਗੇ।
ਹਾਂਜੀ, ਜਿਹੜੀ CNC cutting ਵਾਲੀ ਜਾਲੀ ਲੱਗ, ਹਾਂਜੀ, ਉਹ ਲਾਉਣੀ ਹੈ ਜੀ।
ਠੀਕ ਹੈ, ਠੀਕ ਹੈ। ਉਹ ਤਾਂ ਮਤਲਬ ਰੰਗ ਰੁੰਗ ਹੋ ਕੇ ਨਾ ਵਧੀਆ, ਤੇ ਉਸ ਤੋਂ ਬਾਅਦ ਲੱਕੜ ਦਾ ਜਦੋਂ ਕੰਮ ਕੰਪਲੀਟ ਹੋ ਜਾਊਗਾ ਵੇਖਣ 'ਚ ਪੂਰੀ ਵਧੀਆ ਲੱਗੂਗੀ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਸਿੰਪਲ ਤੇ ਵਧੀਆ ਹਲਕਾ ਫੁਲਕਾ ਡਿਜ਼ਾਈਨ ਦਿੱਤਾ ਹੋਇਆ ਜੀ ਇਹਦੇ ਵਿੱਚ ਸਾਰਾ।
ਬਈ ਓਵਰਆਲ ਨਾ ਘਰ ਬਹੁਤ ਵਧੀਆ ਬਣਿਆ ਹੋਇਆ।
ਮੰਨ ਲਓ ਜਿਹੜਾ ਡਿਜ਼ਾਈਨਿੰਗ ਹੈ ਜੀ, ਇਹਦੇ ਵਿੱਚ ਕਲਾਸੀਕਲ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਜੀ।
ਮੇਨ ਗੱਲ ਹੈ ਨਾ ਵੀ ਮੇਨ ਜਿਹੜੀ ਮੈਨੂੰ ਗੱਲ ਵਧੀਆ ਲੱਗੀ ਆ ਮੇਨ ਵੀ ਤੁਸੀਂ ਬਿਨਾਂ ਕਿਸੇ ਨਕਸ਼ੇ ਦੀ ਮਦਦ ਨਾਲ, ਬਿਨਾ ਕਿਸੇ Architect ਦੀ ਮਦਦ ਨਾਲ ਵੀ ਇੱਕ ਤਾਂ ਬੰਦਿਆਂ ਦਾ ਆਪਦਾ ਪੈਸਾ ਵੀ ਬਚਾਇਆ, ਠੀਕ ਹੈ, ਦੂਜਾ ਵੀ ਆਪਦਾ ਆਪਦੇ ਹਿਸਾਬ ਨਾਲ ਬਾਈ ਹੋਰਾਂ ਨੇ ਚੀਜ਼ ਇੰਨੀ ਵਧੀਆ ਬਣਾ ਕੇ ਦਿੱਤੀ ਹੈ ਵੀ ਘਰ 'ਚ ਕੋਈ ਕਮੀ ਨਹੀਂ ਕਿਸੇ ਪਾਸਿਓਂ।
ਲੁੱਕ ਹੈ ਜਿਹੜੀ। ਹਾਂਜੀ ਬਾਈ ਜੀ, ਹਾਂਜੀ ਬਾਈ ਜੀ,
ਪੂਰੀ ਕਹਿੰਦੀ ਕਹਾਉਂਦੀ ਮਾਡਰਨ ਟਾਈਪ ਦੀ ਹੈ ਨਾ, ਕਲਾਸੀਕਲ ਲੁੱਕ ਵਾਲੀ, ਜਿਹੜੀ ਅੱਜ ਦੇ ਟਾਈਮ 'ਚ ਚੀਜ਼ਾਂ ਚੱਲਦੀਆਂ, ਜਿਹੜੇ ਡਿਜ਼ਾਈਨ ਚੱਲੀ ਜਾਂਦੇ ਅੱਜ ਦੇ ਟਾਈਮ 'ਚ, ਤੁਸੀਂ ਉਹ ਡਿਜ਼ਾਈਨ ਬਣਾ ਕੇ ਦਿੱਤਾ ਨਾ ਵੀ ਬਹੁਤ ਵਧੀਆ ਕੰਮ ਹੈ, ਵੀ ਬਹੁਤ ਵਧੀਆ ਚੀਜ਼ ਹੈ।
ਵਧੀਆ ਜੀ।
ਵੀ ਇਕੱਲਾ ਚਨਾਈ ਦਾ ਕੰਮ ਕਰਨਾ ਜ਼ਰੂਰੀ ਨਹੀਂ ਹੁੰਦਾ, ਕੋਈ ਬੰਦੇ 'ਚ ਆਪ ਦੀ ਇੱਕ ਸਕਿੱਲ ਹੁੰਦੀ ਹੈ ਨਾ, ਇੱਕ ਕ੍ਰੀਏਟੀਵਿਟੀ ਵੀ ਹੁੰਦੀ ਹੈ, ਵੀ ਉਹਦੇ ਹਿਸਾਬ ਨਾਲ ਵੀ ਹੈ ਨਾ ਚੀਜ਼ ਬਹੁਤ ਵਧੀਆ ਬਣ ਜਾਂਦੀ ਹੈ।
ਹਾਂਜੀ ਬਾਈ ਜੀ। ਹੁਣ ਮੰਨ ਲਓ ਵੀ ਆਹ ਜੰਗਲੇ ਵੇਖੋ ਜੀ ਤੁਸੀਂ, ਆਹ ਵਿੰਡੋ ਲਾ ਰੱਖੀ ਹੈ।
ਤੇ ਓਵਰਆਲ ਹੈ ਨਾ ਵੀ। ਠੀਕ ਹੈ ਬਾਈ।
ਆਹ ਵਿੰਡੋ ਵੀ ਮੇਰੀ ਚੋਇਸ ਹੀ ਸੀਗੀ ਜੀ।
ਅੱਛਾ।
ਮੈਂ ਇਹਨਾਂ ਨੇ ਮੈਨੂੰ ਵਿਚਾਰੇ ਨੇ ਕੁਛ ਕਿਸੇ ਤਰੀਕੇ ਦਾ ਕੁਛ ਕਿਤੇ ਹੀ ਦਖਲ ਅੰਦਾਜ਼ੀ ਨਹੀਂ ਦਿੱਤੀ, ਜਿਵੇਂ ਮੇਰੇ ਲੋਟ ਆਇਆ ਉਵੇਂ ਉਹ ਚੀਜ਼ਾਂ ਬਣਵਾਈਆਂ ਜੀ ਮੈਂ।
ਵੀ ਜੋ ਚੀਜ਼।
ਆਹ ਦੇਖੋ ਜੀ, ਹੁਣ ਜਿਵੇਂ ਜੰਗਲਾ ਹੈ, ਆਹ ਵਿੰਡੋ ਦੇ ਵਿੱਚ ਇਸ ਦੇ ਵਿੱਚ ਪੂਰੇ ਦੇ ਵਿੱਚ ਸ਼ੀਸ਼ਾ ਲੱਗੂਗਾ ਜੀ।
ਠੀਕ ਹੈ।
ਆਹ ਇੱਕ ਵਿੰਡੋ ਖੁੱਲੂਗੀ, ਟਾਕੀ ਖੁੱਲ ਜੂਗੀ ਜੀ।
ਤੇ ਆਹ ਚਗਾਠ ਬਈ ਕਿੱਥੋਂ ਲਿਆਂਦੀ ਸੀ ਆਹ ਵਾਲੀ?
ਆਹ ਇਹ ਸੰਗਰੀ ਹੈ ਜੀ, ਆਪਣੇ ਗੁਰਸੇਵਕ ਮਿਸਤਰੀ ਹੈ ਜੀ, ਉਹ ਵੀ ਬਹੁਤ ਸੋਹਣਾ ਕੰਮ ਕਰਦੇ ਆ ਜੀ।
ਠੀਕ ਹੈ ਜੀ।
ਆਹ ਵੇਖੋ ਤੁਸੀਂ, ਹੁਣ ਇੱਕ ਚੀਜ਼ ਦਿਖਾਉਣੀ ਹੈ ਜੀ, ਲੱਕੜ ਵਾਲਾ ਮਿਸਤਰੀ ਇਹ ਕੰਮ ਕਰ ਸਕਦਾ ਜੀ। ਆਹ ਵੇਖੋ, ਐਸੇ ਸ਼ੀਸ਼ਾ ਫਿਕਸ ਹੋਣਾ ਜੀ, ਇਹਦੇ ਅੰਦਰ ਪਦਾਮ ਹੈ ਨਹੀਂ, ਫਾਲਤੂ ਪਦਾਮ ਨਹੀਂ ਦਿੱਤਾ ਜੀ, ਡਬਲ ਪਦਾਮ ਹੈ ਨਹੀਂ ਜੀ, ਇਹ ਸਿੰਗਲ ਪਦਾਮ ਦੇ ਵਿੱਚ।
ਠੀਕ ਹੈ। ਠੀਕ ਹੈ, ਡਬਲ ਪਤਾ ਮੈਂ ਨਹੀਂਗਾ।
ਆਹ ਵੇਖੋ, ਆਹ ਡਬਲ ਹੈ ਇੱਕ ਜੰਗਲੇ ਦੇ ਵਿੱਚ, ਇਹ ਲੱਕੜ ਵਾਲਾ ਮਿਸਤਰੀ ਕਰ ਸਕਦਾ ਜੀ, ਇਹ ਲੋਹੇ ਵਾਲਾ ਮਿਸਤਰੀ ਗੁਰਸੇਵਕ ਮਿਸਤਰੀ ਹੈ ਜੀ, ਬਹੁਤ ਸੋਹਣਾ ਕੰਮ ਕਰਦੇ ਆ ਜੀ ਉਹ ਵੀ।
ਆਹ ਡਬਲ ਹੈਗੇ, ਹਾਂ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
CNC machine ਹੈ ਜੀ ਉਹਨਾਂ ਕੋਲੇ ਵੀ, ਵਧੀਆ ਕੰਮ ਹੈ ਜੀ ਉਹਨਾਂ ਦਾ ਵੀ।
ਬਹੁਤ ਵਧੀਆ ਲੱਗਿਆ ਨਾ ਵੀ ਓਵਰਆਲ ਘਰ ਦਾ ਡਿਜ਼ਾਈਨ ਬਹੁਤ ਵਧੀਆ, ਨਕਸ਼ਾ ਬਹੁਤ ਵਧੀਆ ਬਣਾਇਆ ਆਪਦੇ ਹਿਸਾਬ ਨਾਲ, ਤੇ ਜਿੰਨਾ ਘੱਟ ਖਰਚਾ ਹੋ ਸਕਿਆ ਸੀ ਓਨਾ ਘੱਟ ਖਰਚਾ, ਜਿੱਥੋਂ ਪੈਸਾ ਬਚ ਸਕਦਾ ਸੀਗਾ ਨਾ ਤੁਸੀਂ ਉੱਥੋਂ ਪੈਸਾ ਬਚਾਇਆ।
ਹਾਂਜੀ ਹਾਂਜੀ, ਉੱਥੋਂ ਬਚਾਇਆ ਜੀ।
ਵੀ ਕੁੱਲ ਮਿਲਾ ਕੇ ਨਾ ਵੀ ਯਾਰ ਵੀ ਸਿਆਣੇ ਮਿਸਤਰੀ ਦੀ ਆਹੀ ਨਿਸ਼ਾਨੀ ਹੁੰਦੀ ਹੈ ਵੀ ਇਕੱਲਾ ਕੰਮ ਵਧੀਆ ਨਹੀਂ ਕਰਦੇਗੇ, ਮਾਲਕ ਦਾ ਜਿੰਨਾ ਕੁ ਪੈਸਾ ਬਚਦਾ ਉਹ ਬਚਾਏ। ਤੇ ਦੂਜੀ ਗੱਲ ਹੈ ਨਾ ਵੀ ਜੇ ਆਪਾਂ ਟਰਸਟ ਕਰਕੇ ਕਿਸੇ ਨੂੰ ਆਪਾਂ ਜ਼ਿੰਮੇਵਾਰੀ ਸੌਂਪਦੇ ਹਾਂ ਨਾ, ਵੀ ਜ਼ਿੰਮੇਵਾਰੀ ਨਾਲ ਜਿੰਨਾ ਕੰਮ ਹੋ ਸਕਦਾ ਵੀ ਓਨਾ ਵਧੀਆ ਕੰਮ ਕਰਿਆ।
ਹਾਂਜੀ ਹਾਂਜੀ
ਬਈ ਬਹੁਤ ਵਧੀਆ ਲੱਗਿਆ ਨਾ ਘਰ ਵੇਖ ਕੇ, ਤੇ ਓਵਰਆਲ ਚੀਜ਼ ਬਹੁਤ ਵਧੀਆ ਬਣਾਈ ਹੋਈ ਹੈ। ਠੀਕ ਹੈ ਦੋਸਤੋ, ਤੁਹਾਨੂੰ ਆਪਾਂ ਪੂਰਾ ਘਰ ਵਿਖਾਇਆ ਹੈ ਨਾ ਵੀ ਕਿਵੇਂ ਪੁਰਾਣੇ ਘਰ ਨੂੰ ਰੈਨੋਵੇਟ ਕਰਕੇ ਬਾਈ ਜਗਦੇਵ ਹੋਰਾਂ ਨੇ ਬਹੁਤ ਵਧੀਆ ਕੰਮ ਕਰਿਆ, ਘੱਟ ਤੋਂ ਘੱਟ ਖਰਚੇ ਦੇ ਵਿੱਚ, ਘੱਟ ਤੋਂ ਘੱਟ ਟਾਈਮ ਲੈ ਕੇ, ਤੇ ਮਕਾਨ ਦੇ ਮਾਲਕ ਘਰ ਦੇ ਵਿੱਚ ਹੀ ਰਹਿੰਦੇ ਸੀਗੇ, ਉਹਨਾਂ ਨੂੰ ਘੱਟ ਤੋਂ ਘੱਟ ਡਿਸਟਰਬ ਕਰਦੇ ਹੋਏ ਵੀ ਪੂਰਾ ਵਧੀਆ ਸਫਾਈ ਨਾਲ ਕੰਮ ਕਰਿਆ ਹੈ ਨਾ। ਤੇ ਜੋ ਵੀ ਚੀਜ਼ਾਂ ਵਧੀਆ ਹੋ ਸਕਦੀ ਸੀ, ਪੁਰਾਣੇ ਘਰ ਨੂੰ ਜਿਸ ਤਰੀਕੇ ਨਾਲ ਰੈਨੋਵੇਟ ਕੀਤਾ ਜਾ ਸਕਦਾ ਸੀਗਾ ਬਿਨਾਂ ਕਿਸੇ Architect ਦੀ ਹੈਲਪ ਨਾਲ, ਆਪਦੇ ਹਿਸਾਬ ਨਾਲ ਚੀਜ਼ ਕਰਕੇ ਬਹੁਤ ਵਧੀਆ ਬਣਾਈ ਹੈ। ਜੇ ਤੁਹਾਨੂੰ ਇਹੋ ਜਿਹੀ ਹੋਰ ਵੀ ਵੀਡੀਓਜ਼ ਬਾਰੇ ਜਾਣਕਾਰੀ ਚਾਹੀਦੀ ਹੈ ਤੇ ਇਸ ਕੰਮ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਤੁਸੀਂ ਕਿਸੇ ਵੀ ਵਕਤ ਆਪਣੇ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਤੇ ਆਪਾਂ ਨੂੰ ਪੁੱਛ ਸਕਦੇ ਹੋ। ਮੇਰਾ ਨੰਬਰ ਵਿੱਚ ਦਿੱਤਾ ਹੋਇਆ, ਤੁਸੀਂ ਮੈਨੂੰ ਕਦੋਂ ਵੀ ਫੋਨ ਕਰ ਸਕਦੇ ਹੋ, ਜਾਂ ਬਾਈ ਜਗਦੇਵ ਨੂੰ ਤੁਸੀਂ ਕਦੇ ਵੀ ਫੋਨ ਕਰ ਸਕਦੇ ਹੋ। ਜਗਦੇਵ ਬਾਈ, ਇੱਕ ਵਾਰ ਆਪਣਾ ਨਾਮ ਤੇ ਨੰਬਰ ਦੁਬਾਰੇ ਬੋਲ ਦਿਓ ਜੀ।
ਹਾਂਜੀ, ਮੇਰਾ ਨਾਮ Jagdev Singh ਹੈ ਜੀ, ਨੰਬਰ ਮੇਰਾ 96724 79983।
ਤੇ ਇਹਦੇ ਨਾਲ ਹੀ ਆਪਾਂ ਵਿਦਾ ਚਾਹਾਂਗੇ, ਤੇ ਆਪਣੇ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਆਪਣੇ ਚੈਨਲ Monga Rajasthani subscribe ਕਰਨਾ ਨਾ ਭੁੱਲਿਓ, ਤੇ ਕੋਈ ਵੀ ਕੁਐਰੀ ਵਾਸਤੇ ਵੀ ਆਪਾਂ ਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣੀ ਵੀਡੀਓ ਨੂੰ ਜਿੰਨਾ ਜ਼ਿਆਦਾ ਹੋ ਸਕੇ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।